ਸੋ ਜਿਹੜਾ ਇਹ ਅੱਜ ਚਿੱਲ ਮੈਟਰ ਹੈ ਕੀ ਮੈਟਰ ਦੱਸੂ ਮੈਂ ਅੱਜ ਸ਼ਾਮ ਨੂੰ ਇੱਕ ਸਾਨੂੰ ਖਬਰ ਮਿਲੀ ਸੀ ਕਿ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੁਰੰਤ ਪੁਲਿਸ ਪਾਰਟੀਆਂ ਉੱਥੇ ਰਸ਼ ਕਰ ਗਈਆਂ ਤੇ ਉਹਨਾਂ ਨੂੰ ਵੀ ਪਤਾ ਚੱਲਿਆ ਕਿ ਜਿਹੜਾ ਸਾਡਾ ਵਿਕਟਮ ਸੀਗਾ ਬਲਵਿੰਦਰ ਸਿੰਘ ਉਸ ਨੂੰ ਗੋਲੀ ਲੱਗੀ ਸੀਗੀ ਉਸ ਨੂੰ ਤੁਰੰਤ ਹਸਪਤਾਲ ਲਿਆ ਗਿਆ ਇਲਾਜ ਵਾਸਤੇ ਉਹ ਆਊਟ ਆਫ ਡੇਂਜਰ ਹੈ ਤੇ ਜਿਹੜਾ ਅਕਿਊਸਡ ਹੈ ਪੁਲਿਸ ਨੇ ਉਸ ਨੂੰ ਆਈਡੈਂਟੀਫਾਈ ਕਰ ਲਿਆ ਤੇ ਹੁਣ ਪੂਰੀ ਮੁਸਤਦੀ ਨਾਲ ਉਸ ਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਪਾਈ ਜਾਏਗੀ ਸਰ ਅਜੀ ਗੁਰਰਾਮ ਸਿੰਘ ਕੀ ਗੱਲ ਹੋਈ ਆ ਸਾਰੀ ਉਹ ਕਿਹਦੇ ਗੋਲੀ ਲੱਗੀ ਆ ਉਹ ਮੇਰਾ ਭਤੀਜਾ ਹੈ ਮੋਮਲ ਕੇ ਖੜਾ ਸੀਗਾ ਕਿਸੇ ਦੇ ਘਰ ਦੇ ਅੱਗੇ ਤੇ ਉਥੇ ਮੁੰਨਾ ਕਹਿਣਾ ਆ ਵੀ ਆਣ ਕੇ ਹੱਥ ਮਿਲਾਇਆ ਅਤਿਮ ਲਾ ਕੇ ਨਾਲ ਦੀ ਨਾਲ ਉਹ ਨਿਪਿਸਟਲ ਕੱਢ ਕੇ ਗੋਲੀ ਮਾਰਦੀ ਕੀ ਕਾਰਨ ਕਿਹੜਾ ਕਾਰਨ ਬਦਲਾ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਗੱਲ ਇਹ ਤਾਂ ਕੀ ਨਾਮ ਕੀ ਇਹਦੀ ਪਤੀ ਦੇ ਦਾ ਕੁਲਵਿੰਦਰ ਸਿੰਘ ਗੋਲੀ ਕਿੱਥੇ ਵੱਜੀ ਆ ਲਿਓ ਜੀ ਉਹਦੇ ਇੱਥੇ ਲੱਗੀ ਆ ਗੱਲ ਤੇ ਨਿਕਲੀ ਨਾਲ ਦੀ ਨਿਗਾਹ ਦੀ ਸਾਈਡ ਚ ਹਾਂਜੀ ਮੈਨੂੰ ਤਾਂ ਇਲੈਕਸ਼ਨ ਦਾ ਲੱਗਦਾ ਨਹੀਂ ਬਾਕੀ ਉਹ ਖੜਾ ਸੀ ਉੱਥੇ ਹੁਣ ਇਹ ਨਹੀਂ ਪਤਾ ਵੀ ਇਲੈਕਸ਼ਨ ਹਨਾ ਕੋਈ ਨਾ ਪਤਾ ਹੀ ਨਹੀਂ ਇਲੈਕਸ਼ਨ ਦਾ ਉਹ ਤਾਂ ਬਾਅਦ ਕਰੇ ਇਲੈਕਸ਼ਨ ਨੇ ਜਿਹੜਾ ਉਹ ਕੈਂਡੀਡੇਟ ਖੜਾ ਸੀ ਉਹਦੇ ਨਾਮ ਦਾ ਕੋਈ ਤੁਮੰਦਰ ਤਾਂ ਦੇਖਤੀ ਖੜਾ ਸੀ ਉੱਥੇ ਨਹੀਂ ਨਹੀਂ ਉਹਨਾਂ ਦੇ ਮਨ ਕਿ ਸਾਨੂੰ ਕੁਝ ਨਹੀਂ ਪਤਾ ਇਹ ਤਾਂ ਪੁਲਿਸ ਨੇ ਪਰ ਇਹਨਾਂ ਨੂੰ ਵੀ ਨਹੀਂ ਪਤਾ ਸਾਨੂੰ ਇਸ ਬਾਰੇ ਕੁਝ ਨਹੀਂ ਗਾ ਪਤਾ ਸਾਨੂੰ ਕੁਝ ਨਹੀਂ ਪਤਾ ਸਾਨੂੰ ਤਾਂ ਸਿਰਫ ਇਹਨਾਂ ਦਾ ਮੈਸੇਜ ਆਇਆ ਪਟੀਚਾ ਹੀ ਹੋਗਾ ਹਾਂਜੀ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ ਹੁਣ ਪੁਲਿਸ ਜਿਹੜੀ ਹੈ ਉਹ ਜਾਣਕਾਰੀ ਸਾਰੀ ਦੇਗੀ ਉਹ ਦੱਸੇਗੀ ਕੀ ਹੋਇਆ ਕੀ ਗੱਲਬਾਤ ਕੁਛ ਸਰ ਕੀ ਨਾਮ ਹੈ ਕੀ ਮਾਮਲਾ ਜਿਹੜਾ ਗੋਲੀ ਚੜਾ ਦਾ ਪੂਰਾ ਕੀ ਗੱਲ ਜੀ ਅੱਥੀ ਜਿਹੜੇ ਪਿੰਡ ਦਾ ਮਾਮਲਾ ਜੀ ਚਿੱਲ ਪਿੰਡ ਦਾ ਹਾਂ ਕੀ ਗੱਲ ਹੋਈ ਇਹ ਕਿਹਦੇ ਗੋਲੀ ਲੱਗੀ ਹੈ ਕੀ ਕਾਰਨ ਰਿਹਾ ਜੀ ਦੱਸਦਾ ਤਾਂ ਨਹੀਂ ਪਤਾ ਹੈਗਾ ਭਤੀਜਾ ਮੇਰਾ ਸੰਤੋਸ਼ ਸਤਕਰ ਬੈਠਾ ਸੀ ਮੈਨੂੰ ਪਤਾ ਲੱਗਾ ਛੋਟੇ ਭਰਾ ਦੀ ਉਸੇ ਜਾਈ ਕਰਿਆ ਕਿਤੇ ਵੀ ਕਿਸੇ ਕਰਕੇ ਗੋਲੀ ਵਾਚ ਗਈ ਅਸੀਂ ਇੱਥੇ ਆ ਗਏ ਹਾਂ ਅਸਾਂ ਤਾਂ ਇੰਨਾ ਹੀ ਪਤਾ ਹੈ ਭਤੀਜੇ ਦਾ ਨਾਮ ਕੀ ਹੈ ਜੀ ਤੁਹਾਡਾ ਪਲਵਿੰਦਰ ਜੀ ਤੋੜਾ ਨਾਮ ਕੀ ਜੋਗਾ ਜੀ ਇਹ ਪ੍ਰਿੰਟ ਦੇ ਵਿੱਚ ਹੀ ਹੋਇਆ ਜੀ ਕਿਹੜਾ ਪ੍ਰਿੰਟ ਕਿਹੜਾ ਜੀ ਬਿਲਕੁਲ ਇਲੈਕਸ਼ਨ ਤੋਂ ਬਾਅਦ ਮਨ ਲੋਕ ਜਦੋਂ ਵੋਟਿੰਗ ਉਹ ਸ਼ਾਮ ਨੂੰ ਦਾ 5 ਕੁ ਵਜੇ ਉਦੋਂ 7 ਕੁ ਘਟਾਏ ਇਲੈਕਸ਼ਨ ਕਿੱਥੇ ਹੋਏ ਜੀ ਨਹੀਂ ਨਹੀਂ ਇਹ ਤਾਂ ਰਿਮਾਰਕ ਤੋਂ ਜਾਂ ਕੋਈ ਕੋਈ ਨਹੀਂ ਜੀ ਇਲੈਕਸ਼ਨ ਦੇ ਨਹੀਂ ਨਹੀਂ ਇਹ ਤਾਂ ਕਿਹਦੇ ਆ ਉੱਥੇ ਸੁਣਿਆ ਜੀ ਉਹਨਾਂ ਦੇ ਗੂੜੇ ਤਿਆਰ ਜਿੜੀ ਅੱਛੀ ਹੈ ਜਿੱਥੇ ਖੜਾ ਸੀ ਕਿੰਨੇ ਬੰਦੇ ਆਏ ਸੀ ਕਿ ਜੀ ਨਹੀਂ ਨਹੀਂ ਪਤਾ ਨਹੀਂ ਉਦ ਘਰੇ ਬੈਠੇ ਸੀ ਨਾ ਇਹ ਇਹ ਬਿਰਜੀ ਉਦ ਘਰੇ ਬੈਠੇ ਸੀ ਮੈਂ ਇਹਨਾਂ ਕੋਲੋਂ ਵੈਸੀ ਮਿਲਣ ਚੱਲ ਗਿਆ ਸੀ ਉਹਦੇ ਕਰਕੇ ਇੱਕੋ ਤਾਂ ਮੈਂ ਜਿਵੇਂ ਲੇਡੀਜ਼ ਆ ਜਾਂਦੀਆਂ ਆ ਘਬਰਾ ਕੇ ਜਾਂ ਉਹ ਉਦ ਜਿਵੇਂ ਇਸ ਤਰ੍ਹਾਂ ਗੋਲੀ ਵੱਜ ਗਈ ਆ ਗੋਲੀ ਵੱਜ ਗਈ ਗੋਲੀ ਵੱਜ ਗਈ ਆ ਸੀ ਉਸੇ ਕਰਕੇ ਸਿੱਧਾ ਐਮਰਜੈਂਸੀ ਜਾ